ਵੱਡੇ ਬਾਦਲ ਸਾਹਿਬ ਦੀ ਜ਼ਿੰਦਗੀ ਨੂੰ ਸਟੱਡੀ ਕਰ ਲਓ, ਉਹਨਾਂ ਦੀ ਸੋਚ ਨੂੰ ਕਰ ਲਓ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਤੁਸੀਂ ਸਮਝ ਲਓ ਤੇ ਤੁਸੀਂ ਕਾਮਯਾਬ ਰਹੋਗੇ। ਅੱਜ ਬੜੀ ਖੁਸ਼ੀ ਹੈ, ਆਪਣੇ ਨਾਲ ਡਾਕਟਰ ਸੰਦੀਪ ਸਿੰਘ ਕੌਰਾ ਜੀ, ਐਡਵਾਈਜ਼ਰ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਹੈ। ਥੋੜੇ ਦਿਨ ਪਹਿਲੇ ਮੈਂ ਇਹਨਾਂ ਦੀ ਉੱਥੇ ਯੂਨੀਵਰਸਿਟੀ ਵੀ ਗਿਆ। ਬਾਦਲ ਸਾਹਿਬ ਨਾਲ ਇਹਨਾਂ ਦਾ ਬਹੁਤ ਪਿਆਰ ਸੀ। ਜਿਵੇਂ ਇਹਨਾਂ ਨੇ ਦੱਸਿਆ, ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸਿਸਟਮ ਹਿੰਦੁਸਤਾਨ ਦਾ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੀ ਸ਼ੁਰੂ ਹੋਇਆ। ਉਦੋਂ ਦੇ ਚੀਫ ਮਿਨਿਸਟਰ ਸੀ ਤੇ ਮੋਦੀ ਸਾਹਿਬ ਨੇ ਬਾਦਲ ਸਾਹਿਬ ਨੂੰ ਚੁਣਿਆ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਇਹਨਾਂ ਦੇ ਦਿਲ 'ਚੋਂ ਪੈਸ਼ਨ ਹੈ। ਜਦੋਂ ਮੈਂ ਇਹਨਾਂ ਦੀ ਯੂਨੀਵਰਸਿਟੀ ਗਿਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੱਡੇ ਬਾਪੂ ਬਾਦਲ ਸਾਹਿਬ ਦੀ ਯਾਦ ਵਾਸਤੇ ਜੇ ਉਹਨਾਂ ਦਾ ਸਭ ਤੋਂ ਨੇੜਾ ਜਿਹੜਾ ਦਿਲ ਦੀ ਗੱਲ ਸੀ, ਉਹ ਬੱਚਿਆਂ ਨੂੰ ਰੋਜ਼ਗਾਰ ਦੇਣਾ, ਤੇ ਆਪਾਂ ਕਿਵੇਂ ਨਾ ਕਿਵੇਂ ਬਾਦਲ ਪਿੰਡ ਵਿੱਚ ਮੈਂ ਸਾਰੀ ਜਗ੍ਹਾ ਦੇ ਦੂੰਗਾ, ਸਾਰਾ ਕੁਝ ਦੇ ਦੂੰਗਾ, ਇੱਕ ਆਪਾਂ ਸਕਿੱਲ ਸੈਂਟਰ, ਮੈਂ ਤਾਂ ਚਾਹੁੰਦਾ ਸਕਿੱਲ ਯੂਨੀਵਰਸਿਟੀ ਤੱਕ ਆਪਾਂ ਲੈ ਕੇ ਜਾਵਾਂਗੇ। ਤੇ ਮੈਨੂੰ ਕਿਉਂਕਿ ਐਡਵਾਈਜ਼ਰ ਗਵਰਨਮੈਂਟ ਆਫ ਇੰਡੀਆ ਦੇ ਆ, ਮੈਨੂੰ ਕਹਿੰਦੇ ਜੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਊਗੀ। ਤੇ ਮੈਨੂੰ ਇਹਨਾਂ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਕਰਾ ਕੇ ਦਿੰਦਾ। ਤੇ ਮੈਂ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ, ਦੇਖੋ, ਹਿੰਦੁਸਤਾਨ ਦਾ ਦੂਜਾ ਸੈਂਟਰ ਹੈ, ਇੱਕ ਭੁਵਨੇਸ਼ਵਰ 'ਚ ਹੈ ਤੇ ਆ ਦੂਜਾ ਤੇ ਬਾਦਲ ਸਾਹਿਬ ਦੇ ਨਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਸਕਿੱਲ ਡਿਵੈਲਪਮੈਂਟ ਸੈਂਟਰ ਬਾਦਲ ਪਿੰਡ ਵਿੱਚ, ਜਿੱਥੇ 2000 ਬੱਚਿਆਂ ਨੂੰ ਹਰ ਸਾਲ ਸਕਿੱਲ ਟ੍ਰੇਨਿੰਗ ਦਿੱਤੀ ਜਾਊਗੀ, ਜਿਹਦੇ ਕਰਕੇ ਉਹ ਡਾਇਰੈਕਟ ਨੌਕਰੀਆਂ ਲੈ ਸਕਣ। ਮੈਂ ਇੱਕ ਬੇਨਤੀ ਕਰਨਾ ਚਾਹਣਾ, ਜਿਵੇਂ ਸਿੰਘ ਸਾਹਿਬ ਜੀ ਨੇ ਬੜੇ ਵਧੀਆ ਵਿਚਾਰ ਰੱਖੇ ਤੇ ਸਿੱਖ ਧਰਮ ਦੀ ਤੇ ਸਿੱਖਾਂ ਦੀ ਵਿਆਖਿਆ ਕਰਕੇ ਦੱਸਿਆ ਕਿ ਸਿੱਖ ਕੌਣ ਹੈ। ਸਿੱਖ ਉਹ ਹੈ ਜਿਹੜਾ ਸਰਬੱਤ ਦਾ ਭਲਾ ਸੋਚਦਾ ਹੈ। ਸਿੱਖ ਸੱਚਾ ਉਹ ਹੈ ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ, ਕਿ ਨੁਕਸਾਨ ਕਰਨ ਵਾਲਾ ਉਹ ਸਿੱਖ ਨਹੀਂ ਹੈ ਸੱਚਾ ਸਿੱਖ। ਤੋ ਇਸ ਕਰਕੇ ਜਿਹੜਾ ਬਾਦਲ ਸਾਹਿਬ ਦੀ ਜਿਹੜੀ ਸੋਚ ਰਹੀ ਹੈ ਪੰਜਾਬ ਪ੍ਰਤੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ, ਉਹੀ ਸੋਚ ਜਿਵੇਂ ਬਾਦਲ ਸਾਹਿਬ ਦੀ 70 ਸਾਲ ਦੀ ਸੋਚ, ਉਹੀ ਸੋਚ ਅਕਾਲੀ ਦਲ ਦੀ ਹੈ ਤੇ ਉਹੀ ਸੋਚ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ। ਉਹੀ ਸੋਚ ਰਾਹੀਂ ਆਪਾਂ ਆਪਣੀ ਕੌਮ ਦੀ ਚੜ੍ਹਦੀ ਕਲਾ ਕਰਾਉਣੀ ਹੈ ਤੇ ਉਹੀ ਸੋਚ ਦੇ ਨਾਲ ਹੀ ਆਪਾਂ ਪੰਜਾਬ ਨੂੰ ਤਕੜਾ ਕਰਨਾ ਹੈ। ਪੰਜਾਬ ਆਪਣਾ ਘਰ ਹੈ।
ਇੱਥੇ ਅਮਨ ਸ਼ਾਂਤੀ ਰੱਖਣੀ, ਭਾਈਚਾਰਕ ਸਾਂਝ ਰੱਖਣੀ ਆਪਣੀ ਸਾਰਿਆਂ ਦਾ ਫਰਜ਼ ਹੈ। ਤੇ ਮੈਂ ਕਹਿਣਾ ਚਾਹੁੰਦਾ, ਜਿਵੇਂ ਬਾਦਲ ਸਾਹਿਬ ਨੇ ਹਰ ਕੁਝ ਕੁਰਬਾਨ ਕਰਨ ਨੂੰ ਤਿਆਰ ਸੀ ਭਾਈਚਾਰਕ ਸਾਂਝ ਵਾਸਤੇ, ਅਮਨ ਸ਼ਾਂਤੀ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ, ਅੱਜ ਉਹਨਾਂ ਦੀ ਬਰਸੀ ਤੇ ਮੈਂ ਐਲਾਨ ਕਰਦਾ, ਮੈਂ ਵੀ ਜੋ ਕੁਝ ਕਰਨਾ ਪਏ, ਕੋਈ ਕੁਰਬਾਨੀ ਕਰਨੀ ਪਏ, ਪਰ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ, ਪੰਜਾਬ ਵਿੱਚ ਭਾਈਚਾਰਕ ਸਾਂਝ ਵਿੱਚ ਦਰੇੜ ਨਹੀਂ ਆਉਣ ਦੇਵਾਂਗੇ। ਤੇ ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ, ਪੰਜਾਬ ਨੂੰ ਵਾਪਸ ਨੰਬਰ 1 ਬਣਾਉਣਾ। ਉਹ ਵਾਪਸ ਐਸੇ ਹੀ ਪੰਜਾਬ ਵਿੱਚ ਜਿਵੇਂ ਤੁਸੀਂ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ, ਪਠਾਨਕੋਟ ਤੋਂ ਲੈ ਕੇ ਡੇਰਾਬੱਸੀ ਤੋਂ ਲੈ ਕੇ ਤੁਸੀਂ ਕੋਨੇ-ਕੋਨੇ ਤੋਂ ਅੱਜ ਸਫ਼ਰ ਕਰਕੇ ਆਏ ਹੋ। ਤੁਹਾਨੂੰ ਮਾਣ ਹੈ, ਸਾਰੇ ਅਕਾਲੀ ਵਰਕਰਾਂ ਨੂੰ ਮਾਣ ਹੈ ਕਿ ਜੋ ਕੁਝ ਵੀ ਤੁਸੀਂ ਦੇਖਦੇ ਹੋ, ਆਪਣੇ ਆਪਣੇ ਘਰਾਂ ਚੋਂ ਦੇਖਦੇ ਆਏ ਹੋ, ਜੋ ਜੋ ਚੀਜ਼ਾਂ ਦਾ ਤੁਸੀਂ ਕੋਲੋਂ ਦੀ ਲੰਘੇ ਹੋ, ਸਾਰੀ ਕੁਝ ਤੁਹਾਡੀ ਸਰਕਾਰ ਨੇ ਬਣਾਈ ਹੈ। ਇੱਕ ਵੀ ਨਿਸ਼ਾਨੀ ਆਪਣੇ ਪਿੰਡ ਤੋਂ ਚੱਲ ਕੇ ਤੁਸੀਂ ਦੇਖ ਲਿਓ, ਹੁਣ ਵਾਪਸ ਜਾ ਕੇ ਤੁਸੀਂ ਫਿਰ ਤੋਂ ਧਿਆਨ ਦਿਓ, ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੋਊਗੀ। ਆ ਸਾਰੀਆਂ ਚੀਜ਼ਾਂ ਤੁਹਾਡੀ ਪਾਰਟੀ ਦੀਆਂ, ਕਿਉਂਕਿ ਸਹੀ ਮਾਇਨੇ ਤੇ ਪੰਜਾਬ ਦੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ। ਆ ਆਪਣੇ ਵਾਸਤੇ ਆਪਣੀ ਜਾਨ ਹੈ, ਪੰਜਾਬ ਆਪਣਾ ਜਾਨ ਹੈ, ਸਾਰਾ ਕੁਝ ਆਪਣਾ ਜਾਨ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਨਾ ਲਗਾ ਨਹੀਂ ਜੋ ਲਗਾ ਪੰਜਾਬ ਦਾ, ਜੋ ਪੰਜਾਬ ਵਾਸਤੇ ਆਪਾਂ ਸੋਚ ਸਕਦੇ ਹਾਂ, ਉਹ ਦੂਜੀਆਂ ਪਾਰਟੀਆਂ ਨਹੀਂ ਸੋਚ ਸਕਦੀਆਂ। ਇਸ ਕਰਕੇ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨ ਦਾ, ਸਤਿਕਾਰ ਨਾਲ ਸਿਰ ਝੁਕਾਉਣਾ। ਸਿੰਘ ਸਾਹਿਬ, ਜਥੇਦਾਰ ਸਾਹਿਬ ਆਏ ਹੈ, ਮਹਾਂਪੁਰਖ ਆਏ ਹੈ, ਅੱਜ ਸਾਰੇ ਹੀ ਬਾਪੂ ਬਾਦਲ ਨੂੰ ਯਾਦ ਕਰਨ ਵਾਸਤੇ ਇੱਥੇ ਆਏ ਹੋ। ਤੇ ਬਾਪੂ ਬਾਦਲ ਦੀ ਯਾਦ ਨੂੰ ਆਪਣੇ ਦਿਲ 'ਚ ਰੱਖਿਓ ਤੇ ਉਹਨਾਂ ਦੀ ਸੋਚ ਨੂੰ ਆਪਣੇ ਦਿਲ 'ਚ ਰੱਖਿਓ। ਉਹ ਸੋਚ ਲੈ ਕੇ ਆਪਾਂ ਅਕਾਲੀ ਦਲ ਨੂੰ ਵਾਪਸ ਉਸੇ ਬੁਲੰਦੀਆਂ 'ਚ ਲੈ ਕੇ ਜਾਣਾ ਹੈ।